ਮਾਮਲਾ ਅੰਮ੍ਰਿਤਸਰ ਦੇ ਸੰਧੂ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਦੋ ਧਿਰਾਂ ਦੇ ਵਿੱਚ ਇੱਕ ਲੜਕੀ ਦੇ ਚੱਕਰ ਦੇ ਵਿੱਚ ਥੱਪੜੋ ਥੱਪੜੀ ਹੋਏ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਦੇ ਵੱਲੋਂ ਆਪਣੇ ਹਥਿਆਰਬੰਦ ਸਾਥੀਆਂ ਦੇ ਨਾਲ ਮਾਰਕੀਟ ਦੇ ਵਿੱਚ ਦਹਿਸ਼ਤ ਫੈਲਾਈ, ਜਿਸ ਦੇ ਚਲਦੇ ਮਾਰਕੀਟ ਦੇ ਦੁਕਾਨਦਾਰਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਅਤੇ ਗੁੰਡਾ ਅਨਸਰਾਂ ਦੇ ਉੱਪਰ ਕਾਰਵਾਈ ਦੀ ਮੰਗ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਕਪਿਲ ਕੌਸ਼ਲ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ ਕਿ ਮਾਰਕੀਟ ਦੇ ਵਿੱਚ ਦੋ ਨੌਜਵਾਨ ਜੋ ਕਿ ਰਿਸ਼ਤੇਦਾਰ ਹਨ, ਉਹਨਾਂ ਦੀ ਲੜਕੀ ਨੂੰ ਲੈ ਕੇ ਆਪਸੀ ਤਕਰਾਰ ਦੇ ਵਿੱਚ ਉਲਝੇ ਹੋਏ ਹਨ ਅਤੇ ਇੱਕ ਵੱਲੋਂ ਦੂਜੇ ਦੇ ਚਪੇੜਾਂ ਮਾਰਨ ਦਾ ਮਾਮਲਾ ਵੱਧ ਗਿਆ ਅਤੇ ਦੂਜੇ ਨੌਜਵਾਨ ਨੇ ਰੰਜਿਸ਼ ਰੱਖਦੇ ਹੋਏ ਕੁਝ ਸਾਥੀਆਂ ਦੇ ਨਾਲ ਦਾਤਰ ਕਿਰਪਾਨਾਂ ਲੈ ਕੇ ਉਸ ਨੌਜਵਾਨ ਤੇ ਹਮਲਾ ਕਰ ਦਿੱਤਾ ਅਤੇ ਉਹਨਾਂ ਦੇ ਵੱਲੋਂ ਹੁਣ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਅੱਜ ਸੰਧੂ ਕਲੋਨੀ ਦੇ ਬਾਹਰ ਕੋਈ ਮਕੈਨਿਕ ਦੀਆਂ ਦੁਕਾਨਾਂ ਨੇ, ਉੱਥੇ ਕੋਈ ਮੁ- ਦੋ ਮੁੰਡੇ ਆਪਸ 'ਚ ਕੰਮ ਕਰਦੇ ਸੀ, ਰਿਸ਼ਤੇਦਾਰ ਸੀ। ਲੜਕੀ ਤੋਂ ਲੈ ਕੇ ਇਹਨਾਂ ਦਾ ਕੋਈ ਝਗੜਾ ਹੋਇਆ ਸੀ। ਪਹਿਲੇ ਇੱਕ ਮੁੰਡੇ ਨੇ ਦੂਜੇ ਮੁੰਡੇ ਦੇ ਇੱਕ ਦੇ ਚ- ਮ, ਚਪੇੜਾਂ ਚਪੂੜਾਂ ਮਰਵਾਈਆਂ, ਮੁੜ ਕੇ ਫਿਰ ਦੂਸਰਾ ਬੰਦਾ ਵੀ ਜਿਹੜਾ ਸੀ ਉਹ ਬੰਦੇ ਬੁੰਦੇ ਲੈ ਕੇ ਆ ਗਿਆ, ਪਰ ਜਿਹਦੇ ਨਾਲ ਝਗੜਾ ਹੋਇਆ ਸੀ ਉੱਥੋਂ ਜਾ ਚੁੱਕਾ ਸੀ। ਤੇ ਮਾਰਕੀਟ ਵਾਲਿਆਂ ਨੇ ਇੱਕ ਦਰਖਾਸਤ ਦਿੱਤੀ ਹੈ ਵੀ ਕਿਰਪਾਨ ਅ, ਦਾਤਰ ਲੈ ਕੇ ਮੁੰਡੇ ਇੱਥੇ ਘੁੰਮਦੇ ਰਹੇ ਨੇ, ਉਹਨਾਂ ਨੂੰ ਵੈਰੀਫਾਈ ਕਰ ਰਹੇ ਆ। ਅ, ਦੋਨਾਂ ਪਾਰਟੀਆਂ ਨੇ ਦਰਖਾਸਤਾਂ ਜਿਹੜੀਆਂ ਦੇ ਦਿੱਤੀਆਂ ਵਾ, ਇਹਨਾਂ ਨੂੰ ਲਿਆ ਕੇ ਪੁੱਛਗਿੱਛ ਕੀਤੀ ਜਾਏਗੀ ਤੇ ਇਹਨਾਂ ਦੇ ਉੱਤੇ ਜਿਹੜੀ ਆ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੋਈ ਗ੍ਰਿਫਤਾਰੀ ਹੋਈ ਹਜੇ ਤੱਕ?
ਨਹੀਂ, ਅਜੇ ਕੋਈ ਨਹੀਂ, ਅਜੇ ਤਾਂ ਸਿਰਫ ਦਰਖਾਸਤ ਦੇਣ ਵਾਲਾ ਹੀ ਆਇਆ ਵਾ ਤੇ ਗਾਂਹ ਇਹਨਾਂ ਨੂੰ ਦੋ- ਅ, ਜਿਹੜੇ ਇਹਨਾਂ ਨੇ ਗਾਂਹ ਮੁੰਡੇ ਬੁਲਾਏ ਦੇ ਸੀ, ਉਹਨਾਂ ਨੂੰ ਬੁਲਾ ਕੇ ਤੇ ਫਿਰ ਅਗਲੀ ਕਾਰਵਾਈ ਜਿਹੜੀ ਅਮਲ 'ਚ।
SMZ News ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ। ਮਾਮਲਾ ਅੰਮ੍ਰਿਤਸਰ ਦੇ ਸੰਧੂ ਕਲੋਨੀ ਤੋਂ ਸਾਹਮਣੇ ਆਇਆ, ਜਿੱਥੇ ਦੋ ਧਿਰਾਂ ਦੇ ਵਿੱਚ ਇੱਕ ਲੜਕੀ ਦੇ ਚੱਕਰ ਦੇ ਵਿੱਚ ਥੱਪੜੋ ਥੱਪੜੀ ਹੋਏ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਦੇ ਵੱਲੋਂ ਆਪਣੇ ਹਥਿਆਰਬੰਦ ਸਾਥੀਆਂ ਦੇ ਨਾਲ ਮਾਰਕੀਟ ਦੇ ਵਿੱਚ ਦਹਿਸ਼ਤ ਫੈਲਾਈ, ਜਿਸ ਦੇ ਚਲਦੇ ਮਾਰਕੀਟ ਦੇ ਦੁਕਾਨਦਾਰਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਅਤੇ ਗੁੰਡਾ ਅਨਸਰਾਂ ਦੇ ਉੱਪਰ ਕਾਰਵਾਈ ਦੀ ਮੰਗ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਚਓ ਕਪਿਲ ਕੌਸ਼ਲ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ ਕਿ ਮਾਰਕੀਟ ਦੇ ਵਿੱਚ ਦੋ ਨੌਜਵਾਨ ਜੋ ਕਿ ਰਿਸ਼ਤੇਦਾਰ ਹਨ, ਉਹਨਾਂ ਦੀ ਲੜਕੀ ਨੂੰ ਲੈ ਕੇ ਆਪਸੀ ਤਕਰਾਰ ਦੇ ਵਿੱਚ ਉਲਝੇ ਹੋਏ ਹਨ ਅਤੇ ਇੱਕ ਵੱਲੋਂ ਦੂਜੇ ਦੇ ਚਪੇੜਾਂ ਮਾਰਨ ਦਾ ਮਾਮਲਾ ਵੱਧ ਗਿਆ ਅਤੇ ਦੂਜੇ ਨੌਜਵਾਨ ਨੇ ਰੰਜਿਸ਼ ਰੱਖਦੇ ਹੋਏ ਕੁਝ ਸਾਥੀਆਂ ਦੇ ਨਾਲ ਦਾਤਰ ਕਿਰਪਾਨਾਂ ਲੈ ਕੇ ਉਸ ਨੌਜਵਾਨ ਤੇ ਹਮਲਾ ਕਰ ਦਿੱਤਾ ਅਤੇ ਉਹਨਾਂ ਦੇ ਵੱਲੋਂ ਹੁਣ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਅੱਜ ਸੰਧੂ ਕਲੋਨੀ ਦੇ ਬਾਹਰ ਕੋਈ ਮਕੈਨਿਕ ਦੀਆਂ ਦੁਕਾਨਾਂ ਨੇ, ਉੱਥੇ ਕੋਈ ਮੁ- ਦੋ ਮੁੰਡੇ ਆਪਸ 'ਚ ਕੰਮ ਕਰਦੇ ਸੀ, ਰਿਸ਼ਤੇਦਾਰ ਸੀ। ਲੜਕੀ ਤੋਂ ਲੈ ਕੇ ਇਹਨਾਂ ਦਾ ਕੋਈ ਝਗੜਾ ਹੋਇਆ ਸੀ। ਪਹਿਲੇ ਇੱਕ ਮੁੰਡੇ ਨੇ ਦੂਜੇ ਮੁੰਡੇ ਦੇ ਇੱਕ ਦੇ ਚ- ਮ, ਚਪੇੜਾਂ ਚਪੂੜਾਂ ਮਰਵਾਈਆਂ, ਮੁੜ ਕੇ ਫਿਰ ਦੂਸਰਾ ਬੰਦਾ ਵੀ ਜਿਹੜਾ ਸੀ ਉਹ ਬੰਦੇ ਬੁੰਦੇ ਲੈ ਕੇ ਆ ਗਿਆ, ਪਰ ਜਿਹਦੇ ਨਾਲ ਝਗੜਾ ਹੋਇਆ ਸੀ ਉੱਥੋਂ ਜਾ ਚੁੱਕਾ ਸੀ। ਤੇ ਮਾਰਕੀਟ ਵਾਲਿਆਂ ਨੇ ਇੱਕ ਦਰਖਾਸਤ ਦਿੱਤੀ ਹੈ ਵੀ ਕਿਰਪਾਨ ਅ, ਦਾਤਰ ਲੈ ਕੇ ਮੁੰਡੇ ਇੱਥੇ ਘੁੰਮਦੇ ਰਹੇ ਨੇ, ਉਹਨਾਂ ਨੂੰ ਵੈਰੀਫਾਈ ਕਰ ਰਹੇ ਆ। ਅ, ਦੋਨਾਂ ਪਾਰਟੀਆਂ ਨੇ ਦਰਖਾਸਤਾਂ ਜਿਹੜੀਆਂ ਦੇ ਦਿੱਤੀਆਂ ਵਾ, ਇਹਨਾਂ ਨੂੰ ਲਿਆ ਕੇ ਪੁੱਛਗਿੱਛ ਕੀਤੀ ਜਾਏਗੀ ਤੇ ਇਹਨਾਂ ਦੇ ਉੱਤੇ ਜਿਹੜੀ ਆ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਕੋਈ ਗ੍ਰਿਫਤਾਰੀ ਹੋਈ ਹਜੇ ਤੱਕ?
ਨਹੀਂ, ਅਜੇ ਕੋਈ ਨਹੀਂ, ਅਜੇ ਤਾਂ ਸਿਰਫ ਦਰਖਾਸਤ ਦੇਣ ਵਾਲਾ ਹੀ ਆਇਆ ਵਾ ਤੇ ਗਾਂਹ ਇਹਨਾਂ ਨੂੰ ਦੋ- ਅ, ਜਿਹੜੇ ਇਹਨਾਂ ਨੇ ਗਾਂਹ ਮੁੰਡੇ ਬੁਲਾਏ ਦੇ ਸੀ, ਉਹਨਾਂ ਨੂੰ ਬੁਲਾ ਕੇ ਤੇ ਫਿਰ ਅਗਲੀ ਕਾਰਵਾਈ ਜਿਹੜੀ ਅਮਲ 'ਚ।
SMZ News ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।